ਅਮਰਨਾਥ ਤੇ ਜਾਣ ਵਾਲੇ ਯਾਤਰੀਆਂ ਤੇ ਅਲਗਾਓਵਾਦੀਆਂ ਵੱਲੋਂ ਕੀਤੀ ਜਾਣ ਵਾਲੀ ਪੱਥਰਬਾਜ਼ੀ ਦੇ ਸਬੰਧ 'ਚ ਸ਼ਿਵ ਸੈਨਿਕਾਂ ਵੱਲੋਂ ਇੱਕ ਵੱਖਰਾ ਹੀ ਬਿਆਨ ਦਿੱਤਾ ਗਿਆ ਹੈ। ਅੰਮ੍ਰਿਤਸਰ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸ਼ਿਵ ਸੈਨਾ ਦੇ ਆਗੂਆਂ ਨੇ ਕਿਹਾ ਹੈ ਕਿ ਜੇਕਰ ਅਲਗਾਓਵਾਦੀਆਂ ਵੱਲੋਂ ਇਸ ਵਾਰ ਯਾਤਰੀਆਂ ਤੇ ਕੋਈ ਪੱਥਰਬਾਜ਼ੀ ਕੀਤੀ ਗਈ ਤਾਂ ਸ਼ਿਵ ਸੈਨਾ ਵੱਲੋਂ ਇੱਟ ਦਾ ਜਵਾਬ ਆਪਣੀ ਗੋਲੀ ਨਾਲ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਉਹਨਾਂ ਇਸ ਸੰਬੰਧੀ ਕੇਂਦਰ ਨੂੰ ਵੀ ਸੂਚਿਤ ਕੀਤਾ ਹੈ। ਅੰਮ੍ਰਿਤਸਰ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸ਼ਿਵ ਸੈਨਾ ਦੇ ਸੀਨੀਅਰ ਆਗੂਆਂ ਨੇ ਕਿਹਾ ਹੈ ਕਿ ਉਹਨਾਂ ਨੇ ਆਪਣੇ ਸ਼ਿਵ ਸੈਨਿਕਾਂ ਨੂੰ ਅਮਰਨਾਥ ਦੀ ਯਾਤਰਾ ਤੇ ਭੇਜ ਦਿੱਤਾ ਹੈ, ਜਿੱਥੇ ਉਹ ਯਾਤਰੀ ਦੀ ਸੁਰੱਖਿਆ ਦਾ ਪੂਰਾ ਖਿਆਲ ਰੱਖਣਗੇ। ਉਹਨਾਂ ਕਿਹਾ ਕਿ ਉਹਨਾਂ ਦੇ ਕੁਝ ਸਾਥੀ ਪਹਿਲਾਂ ਹੀ ਅਮਰਨਾਥ ਵਿਖੇ ਪਹੁੰਚ ਚੁੱਕੇ ਹਨ ਅਤੇ ਕੁਝ ਜਾਣ ਦੀ ਤਿਆਰੀ ਵਿੱਚ ਹਨ।
ਮਹਾਦੇਵ, ਹਰ ਮਹਾਦੇਵ। ਸਾਡੀ ਯਾਤਰਾ 'ਚ ਕਿਸੇ ਨੇ ਵੀ ਪੰਗਾ ਲਿੱਤਾ, ਕੋਈ ਵੀ ਹੋਵੇ, ਕੋਈ ਵੀ ਸਮਝਦਾਰੀ ਦਾ ਬੰਦਾ ਹੋਵੇ, ਜਿਹਨੇ ਸਾਡੇ ਯਾਤਰਾ ਦੇ ਵਿੱਚ ਪੰਗਾ ਲਿੱਤਾ ਇਸ ਵਾਰੀ, ਉਹਨੇ ਜੇ ਪੱਥਰ ਮਾਰਿਆ ਤਾਂ ਅਸੀਂ ਉਹਨੂੰ ਗੋਲੀਆਂ ਮਾਰਾਂਗੇ।
ਬਿਲਕੁਲ ਮਾਰਾਂਗੇ ਗੋਲੀਆਂ। ਮੈਂ ਜੈ ਗੋਪਾਲ ਲਾਲੀ, ਪ੍ਰਮੁੱਖ ਉੱਤਰੀ ਭਾਰਤ, ਸ਼ਿਵ ਸੈਨਾ Punjab.
ਹਾਂਜੀ ਸਰ, ਕਿ ਅਮਰਨਾਥ ਵਾਸਤੇ ਤੁਸੀਂ ਜਾ ਰਹੇ ਹੋ?
ਸਾਡੀ 28 ਤਰੀਕ ਤੋਂ ਜਿਹੜੀ ਅਮਰਨਾਥ ਜੀ ਦੀ ਯਾਤਰਾ ਚਾਲੂ ਹੋਈ ਸੀ, ਅਸੀਂ ਸੈਂਟਰ ਸਰਕਾਰ ਨੂੰ ਪਹਿਲਾਂ ਹੀ ਚੇਤਾਵਨੀ ਦੇ ਦਿੱਤੀ ਸੀ ਕਿ ਜੇ ਇਸ ਵਾਰ ਸਾਡੀ ਯਾਤਰਾ ਦੇ ਵਿੱਚ ਕਿਸੇ ਕਿਸਮ ਦਾ ਵੀ ਕੋਈ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਅਸੀਂ ਉਹਦਾ ਮਾਕੂਲ ਜਵਾਬ ਦੇਵਾਂਗੇ। ਜੇ ਸਾਨੂੰ ਉੱਥੋਂ ਦੇ ਕੱਟੜਪੰਥੀਆਂ ਨੇ ਪੱਥਰ ਮਾਰਨ ਦੀ ਕੋਸ਼ਿਸ਼ ਕੀਤੀ, ਸਾਡੀ ਯਾਤਰਾ 'ਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ, ਤੇ ਅਸੀਂ ਆਪਣੀ ਯਾਤਰਾ ਦੇ ਵਿੱਚ ਆਪਣੇ ਜੱਥੇ ਭੇਜਾਂਗੇ, ਜਿਹੜੇ ਕਿ ਕੰਟੀਨਿਊਸਲੀ ਸਾਡੇ 28 ਤਰੀਕ ਤੋਂ ਜਾ ਰਹੇ ਨੇ, ਔਰ ਜਿੰਨੀ ਦੇਰ ਯਾਤਰਾ ਚੱਲੇਗੀ ਉਨੀ ਦੇਰ ਸਾਡੇ ਹਥਿਆਰਬੰਦ ਜੱਥੇ ਜਾਂਦੇ ਰਹਿਣਗੇ। ਅਸੀਂ ਆਪਣੀ ਸੈਲਫ ਡਿਫੈਂਸ ਵਾਲੇ ਹਥਿਆਰ ਨਾਲ ਲੈ ਕੇ ਜਾਵਾਂਗੇ J&K 'ਚ ਯਾਤਰਾ 'ਤੇ, ਔਰ ਰਸਤੇ 'ਚ ਜੇ ਵੀ ਕਿਸੇ ਕਿਸਮ ਦਾ ਕਿਸੇ ਨੇ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਤੇ ਇੱਟ ਦਾ ਜਵਾਬ ਗੋਲੀ ਨਾਲ ਦਿੱਤਾ ਜਾਏਗਾ।
ਸਰ, ਕਿਤੇ ਤੁਸੀਂ ਹਥਿਆਰ ਲੈ ਕੇ ਜਾ ਰਹੇ ਹੋ, ਕੀ ਲਾਇਸੈਂਸੀ ਹੈ?
ਇਹ ਸਾਡੇ ਹਥਿਆਰ ਲਾਇਸੈਂਸੀ ਹੈ ਜੀ ਗੌਰਮੈਂਟ ਵੱਲੋਂ। ਇਹ ਸਾਡੇ ਕੋਲ ਲਾਇਸੈਂਸ ਆ ਸਰਕਾਰੀ, J&K ਦੀ ਪਰਮਿਸ਼ਨ ਆ ਸਾਡੇ ਕੋਲ ਸਰਕਾਰ ਦੀ।
Bureau report, Punjab today.